ਠੀਕ ਹੈ ਨਹੀਂ? ਉਰੇ ਹੀ ਗਿਆ, ਆਹ ਦੁਕਾਨ ਤੇ ਬਹਿ ਕੇ ਚਾਹ ਪਾਣੀ ਪੀਂਦਾ ਹੁੰਦਾ ਸੀ, ਠੀਕ ਹੈ। ਮੇਰੇ ਮਿੱਤਰ ਪਿਆਰੇ ਨੇ ਜੇਕੇ ਲੋਟਰੀ ਸਟਾਲ, ਠੀਕ ਹੈ। ਉਰੇ ਹੀ ਗਏ ਆ, ਇਹਨਾਂ ਕੋਲ ਬਹਿਣੇ ਤੇ ਟਾਈਮ ਪਾਸ ਕਰਨ ਵੀ ਆਈਦਾ, ਉਰੇ ਬੈਠੀ ਦਾ ਵੀ ਆ। ਮੇਰਾ ਘਰ ਹੈ ਜੀ ਮਲੇਰਕੋਟਲਾ, ਮੇਰਾ ਸ਼ਹਿਰ ਆ, ਮੈਂ ਉਰੇ ਜੰਮਿਆ ਪਲਿਆ, ਇਹ ਮੇਰਾ ਸ਼ਹਿਰ ਆ, ਉਰੇ ਹੀ ਮੈਂ ਵੱਡਾ ਹੋਇਆ, ਉਰੇ ਹੀ ਪੜ੍ਹਿਆ ਲਿਖਿਆ, ਕਾਲਜ 'ਚ ਪੜ੍ਹਿਆ ਹੋਇਆ, ਉਰੇ ਇੱਥੇ ਹੀ ਰਿਹਾ ਮੈਂ। ਇੱਕੀ ਜੂਨ ਦਾ ਡਰਾਅ ਹੋਣ ਜਾ ਰਿਹਾ, ਢਾਈ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਵਿਸਾਖੀ ਤੋਂ ਲੈ ਕੇ ਹੁਣ ਤੱਕ ਇੱਕ ਮਹੀਨੇ ਦੇ ਵਿੱਚ ਅੱਠ ਲੱਖਪਤੀ ਬਣ ਚੁੱਕੇ ਨੇ ਜੀ। ਤੇ ਸਟਾਰਟਿੰਗ ਇਸ ਸਾਲ ਦੀ ਇੱਕੀ ਲੱਖ ਤੋਂ ਕਰੀ ਸੀ, ਉਸ ਤੋਂ ਪਹਿਲਾਂ ਵੀ ਕਾਫੀ ਸਾਡੇ ਕੋਲ ਇਨਾਮ ਲੱਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਅ, ਦੋਸਤੋ, ਮੌਜੂਦ ਹਾਂ ਲੁਧਿਆਣਾ ਦੇ ਨਾਲ ਲੱਗਦੇ ਮਲੇਰਕੋਟਲਾ ਦੇ ਵਿੱਚ, ਨਵਾਬਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ। ਅੱਜ ਮੌਜੂਦ ਹਾਂ ਇੱਥੇ, ਮੈਂ ਆਪਣੇ ਨਾਲ ਸਹਿਯੋਗੀ ਅਰਵਿੰਦਰ ਸਰਾਣਾ ਦੇ ਨਾਲ ਇੱਥੇ ਪਹੁੰਚਿਆ। ਲਗਾਤਾਰ ਨਾ ਕਹਿੰਦੇ ਸੋਸ਼ਲ ਮੀਡੀਆ ਤੇ ਇੱਕ ਪੰਡਤ ਵਾਇਰਲ ਆ, ਉਹ ਲਗਾਤਾਰ ਕਹਿੰਦਾ ਹੈ, ਹਰ ਵਾਰੀ ਕਹਿੰਦਾ ਹੈ ਕਿ ਮੈਂ ਮਲੇਰਕੋਟਲੇ ਬਹਿਣਾ। ਅਸੀਂ ਉਹਨੂੰ ਲੱਭਣ ਆਏ ਹਾਂ। ਸਰਾਣਾ ਜੀ, ਲੱਭੂਗਾ?
ਬਿਲਕੁਲ ਜੀ, ਕੋਸ਼ਿਸ਼ ਕਰਦੇ ਹਾਂ ਮਿਲ ਕੇ, ਕਿ ਉਹਨੇ ਕ- ਕਹਿੰਦੇ ਨੇ ਮਲੇਰਕੋਟਲਾ ਬਹੁਤ ਛੋਟਾ ਸ਼ਹਿਰ ਹੈ, ਇੱਕ ਕਸਬਾ ਟਾਈਪ ਹੈ ਤੇ ਇੱਥੇ ਬੰਦਾ ਬੰਦੇ ਨੂੰ ਬਹੁਤ ਛੇਤੀ ਮਿਲ ਜਾਂਦਾ ਹੈ।
ਹਾਂ,
ਤੇ ਅਸੀਂ ਵੀ ਲੱਭਦੇ ਹਾਂ ਕਿ ਕਿਤੇ ਨਾ ਕਿਤੇ ਕੋਈ ਦੱਸੂਗਾ ਕਿ ਪੰਡਤ ਜੀ ਕਿਤੇ ਆ ਰਹੇ ਨਹੀਂ ਆ ਰਹੇ ਆ। ਲੇਕਿਨ ਚਲੋ ਹੁਣ ਗੱਲ ਕਰਦੇ ਹਾਂ, ਤੁਹਾਨੂੰ ਇਸ ਮੌਕੇ ਤੇ ਬਾਜ਼ਾਰ ਦਿਖਾਵਾਂਗੇ।
ਕੋਸ਼ਿਸ਼ ਕਰਦੇ ਹਾਂ ਲੱਭਣ ਦੀ, ਜੇ ਇਹ ਇਹ ਇਲਾਕੇ 'ਚ ਲੱਭ ਜਵੇ। ਪਰ ਗਰਮੀ ਬੜੀ ਹੈ ਸਰਾਣਾ ਜੀ।
ਹਾਂ ਹਾਂ ਹਾਂ, ਬਹੁਤ ਗਰਮੀ ਹੈ, ਬਹੁਤ ਗਰਮੀ ਹੈ, ਲੇਕਿਨ ਗਰਮੀ ਇਸ ਕਰਕੇ ਹੈ ਕਿ ਟੈਂਪਰੇਚਰ ਬਹੁਤ ਜ਼ਿਆਦਾ ਆਇਆ ਹੈ, ਇਸ ਕਰਕੇ ਜਿਵੇਂ ਜਿਵੇਂ ਹੁਣ ਮੌਸਮ ਦੀ ਗਰਮੀ ਦਾ ਹੀ ਹੈ, ਬਾਕੀ ਲੱਭਦੇ ਆ।
ਹਾਂ ਹਾਂ, ਅਸੀਂ ਵੱਖ-ਵੱਖ ਇਲਾਕਿਆਂ ਵੀ ਦੇਖ ਲਿਆ, ਘੁੰਮ ਵੀ ਲਿਆ, ਪਰ ਲੱਭਿਆ ਨਹੀਂ ਕਿਤੇ ਪੰਡਤ ਸਾਨੂੰ। ਉਹ ਮੈਨੂੰ ਲੱਗਦਾ ਆਹੀ ਆ, ਆਹੀ ਹੈ ਨਾ?
ਉਹ ਦੇਖੋ ਜੀ, ਉਹ ਪੰਡਤ ਜੀ, ਹਾਂ ਹਾਂ ਹਾਂ, ਪੰਡਤ ਜੀ, ਪੰਡਤ ਜੀ, ਪੰਡਤ ਜੀ, ਕੀ ਹਾਲ ਚਾਲ ਹੈ?
ਉਹ ਰੋਕੋ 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 ਪੰਡਤ ਜੀ, ਉਹ ਤੁਸੀਂ ਉਹੀ ਪੰਡਤ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋ, ਲਾਟਰੀ ਵੇਚਦੇ ਤੁਸੀਂ? ਮਾੜਾ ਜਿਹਾ ਸਾਈਡ ਤੇ ਲਾਓਗੇ, ਰਸ਼ ਪੈ ਜਾਣਾ।
ਹਾਂ, ਨਾ
ਠੀਕ ਆ, ਚਲਾਨ ਕੱਟਣਾ
ਨਹੀਂ, ਚਲਾਨ ਨਹੀਂ ਕੱਟਣਾ, ਸਾਈਡ ਤੇ ਲਾਓ।
ਨਾ ਨਾ, ਤੁਹਾਨੂੰ ਮਿਲਣ ਹੀ ਆਏ ਆ, ਅਸੀਂ ਲੱਭਦੇ ਪਏ ਆ।
ਮੈਂ ਕਿਹਾ ਸੋਸ਼ਲ ਮੀਡੀਆ ਤੇ ਪੰਡਤ ਜੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ, ਕਹਿੰਦੇ ਮੈਂ ਘੁੰਮਣ ਵਾਲੀ ਕੁਰਸੀ ਤੇ ਬਹਿਣਾ, ਏਸੀ 'ਚ ਬਹਿਣਾ, ਤੇ ਪੰਡਤ ਅੱਜ ਸੜਕਾਂ ਤੇ ਘੁੰਮਦਾ ਪਿਆ।
ਕਿਉਂ ਘੁੰਮਣ ਵਾਲੀ ਕੁਰਸੀ ਤੇ ਆਏ ਵੀਰੇ ਉੱਠ ਕੇ?
ਅੱਛਾ, ਇੰਨੀ ਗਰਮੀ 'ਚ?
ਉਹ ਗਰਮੀ ਕਿਉਂ, ਗਰਮੀ ਵੀਰੇ ਲੈਣੀ ਚਾਹੀਦੀ। ਹੁਣ ਜੇ ਵਿਟਾਮਿਨ ਡੀ ਘਟਦਾ ਹੁੰਦਾ ਫਿਰ ਵੀ ਹਾਲਾ ਗਰਮੀ ਲੈਂਦੇ ਹੀ ਹੈ, ਜੇ ਨਹੀਂ ਆਪਾਂ ਪਹਿਲੇ ਹੀ ਲੈ ਜਾਵਾਂਗੇ ਤਾਂ ਵਿਟਾਮਿਨ ਡੀ ਘਟਦਾ ਨਹੀਂ ਹੈਗਾ।
ਅੱਛਾ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਤੇ ਇੱਥੇ ਘੁੰਮਦੇ ਪਏ ਹੋ।
ਹਾਂਜੀ। ਨਹੀਂ, ਬਾਕੀ ਪਤਾ ਗੱਲ ਕੀ ਹੈ ਵੀਰੇ, ਜਿਹੜੀ ਗੱਲ ਆ ਵੀ ਆਪਾਂ ਇੱਥੋਂ ਹੀ ਗਏ ਆ, ਜ਼ਮੀਨ ਨਾਲ ਜੁੜੇ ਆ, ਉਰੋਂ ਹੀ ਗਏ ਆ। ਜੇ ਅੱਜ ਪਰਮਾਤਮਾ ਨੇ ਮੇਰੀ ਬਾਂਹ ਫੜ ਲਈ ਤਾਂ ਮਤਲਬ ਥੋੜਾ ਮੈਂ ਆਪਦੀ ਔਕਾਤ ਭੁੱਲ ਜਾਊਂਗਾ, ਠੀਕ ਹੈ ਨਹੀਂ? ਉਰੇ ਹੀ ਗਿਆ, ਆਹ ਦੁਕਾਨ ਤੇ ਬਹਿ ਕੇ ਚਾਹ ਪਾਣੀ ਪੀਂਦਾ ਹੁੰਦਾ ਸੀ, ਠੀਕ ਹੈ। ਮੇਰੇ ਮਿੱਤਰ ਪਿਆਰੇ ਨੇ ਜੇਕੇ ਲੋਟਰੀ ਸਟਾਲ, ਠੀਕ ਹੈ। ਉਰੇ ਹੀ ਗਏ ਆ, ਇਹਨਾਂ ਕੋਲ ਬਹਿਣੇ ਤੇ ਟਾਈਮ ਪਾਸ ਕਰਨ ਵੀ ਆਈਦਾ, ਉਰੇ ਬੈਠੀ ਦਾ ਵੀ ਆ। ਹੋਰ ਦੱਸੋ।
ਪੰ- ਪੰਡਤ ਜੀ, ਪਰ ਇਹ ਲੱਗਦਾ ਆ ਕਿ ਤੁਸੀਂ ਜਿੱਦਾਂ ਆਪਣੇ ਘਰ ਘੁੰਮ ਰਹੇ ਹੋ।
ਮੇਰਾ ਘਰ ਹੈ ਜੀ ਮਲੇਰਕੋਟਲਾ, ਮੇਰਾ ਸ਼ਹਿਰ ਆ, ਮੈਂ ਉਰੇ ਜੰਮਿਆ ਪਲਿਆ, ਇਹ ਮੇਰਾ ਸ਼ਹਿਰ ਆ, ਉਰੇ ਹੀ ਮੈਂ ਵੱਡਾ ਹੋਇਆ, ਉਰੇ ਹੀ ਪੜ੍ਹਿਆ ਲਿਖਿਆ, ਕਾਲਜ 'ਚ ਪੜ੍ਹਿਆ ਹੋਇਆ, ਉਰੇ ਇੱਥੇ ਹੀ ਰਿਹਾ ਮੈਂ ਤੇ ਆਪਦਾ ਘਰ ਹੀ ਘੁੰਮ ਰਿਹਾ।
ਫਿਰ ਫਿਰ ਗਰਮੀ 'ਚ ਹੁਣ ਇੰਨਾ ਗਰਮ ਕਰ ਰੱਖਿਆ ਹੋਇਆ ਬੰਦਿਆਂ ਨੂੰ, ਕੋਈ ਮੈਂ ਠੰਡਾ ਕਿਵੇਂ ਕਰੋਗੇ?
ਨਹੀਂ, ਠੰਡਾ ਤਾਂ ਹੁਣ ਦੇਖੋ ਆ ਆ ਗਿਆ ਬੰਪਰ, ਤੁਹਾਨੂੰ ਦਿਖਾ ਦਿੰਦੇ, ਆਜੋ।
ਆਇਓ।
ਚਲੋ ਫਿਰ।
ਜਿਹੜੇ ਬੰਦੇ ਨੂੰ ਗਰਮੀ ਜ਼ਿਆਦਾ ਲੱਗਦੀ ਆ।
ਪਰ ਪੰਡਤ ਲਾਟਰੀ ਏਜੰਸੀ ਤੇ ਜੇਕੇ ਲਾਟਰੀ ਏਜੰਸੀ।
ਕੋਈ ਗੱਲ ਨਹੀਂ, ਇਹ ਵੀ ਆਪਣੀ ਆ।
ਅੱਛਾ, ਇਹ ਵੀ ਆਪਣੀ ਆ।
ਮੇਨ ਸਟਾਕ ਤਾਂ ਭਨੋਟ ਇੰਟਰਪ੍ਰਾਈਜ਼ ਆ ਨਾ, ਠੀਕ ਹੈ।
ਬ੍ਰਾਂਚਾਂ। ਹਾਂ, ਬ੍ਰਾਂਚਾਂ।
ਮੇਨ ਕੰਮ ਤਾਂ ਭਨੋਟ ਇੰਟਰਪ੍ਰਾਈਜ਼ ਤੋਂ ਆਉਣਾ। ਇਹ ਭਨੋਟ ਇੰਟਰਪ੍ਰਾਈਜ਼ ਦੇ ਸਟਾਕ ਹੈ ਜੇਕੇ ਲਾਟਰੀ ਮਲੇਰਕੋਟਲਾ ਤੇ ਪੰਡ ਲਾਟਰੀ ਮਲੇਰਕੋਟਲਾ।
ਤੇ ਠੰਡ ਕਿਵੇਂ ਪਾ ਰਹੇ ਹੋ?
ਠੰਡਾ ਸਮਰ ਬੰਪਰ ਨਾ, ਜਿਹਦੇ ਘਰੇ ਦਾ ਏਸੀ ਲੱਗਿਆ ਹੋਇਆ ਉਹਦਾ ਏਸੀ ਲਾ ਦਿਓ ਜਾਂ ਢਾਈ ਕਰੋੜ ਨਿਕਲਿਆ ਆ। ਜਿਹਦੇ ਏਸੀ ਨਹੀਂ ਲੱਗਿਆ ਹੋਇਆ, ਠੀਕ ਹੈ, ਤਾਂ ਉਹਨੂੰ ਵੈਸੇ ਹੀ ਠੰਡ ਲੱਗਣ ਲੱਗ ਜੂ ਬੰਪਰ। ਤੇ ਇੱਕੀ ਜੂਨ ਦਾ ਡਰਾਅ ਹੋਣ ਜਾ ਰਿਹਾ, ਢਾਈ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਤੇ ਤੁਸੀਂ ਇੱਕ ਦਫ਼ਤਰ ਵੀ ਕਹਿੰਦੇ ਤੁਹਾਡਾ ਮਲੇਰਕੋਟਲੇ ਹੈਗਾ, ਜਿਹੜਾ ਦਫ਼ਤਰ ਦੇ ਵਿੱਚ ਬਹਿ ਕੇ ਵੀ ਤੁਸੀਂ ਲਾਟਰੀਆਂ ਦਿੰਦੇ ਹੋ, ਵੱਖ-ਵੱਖ ਰੇਟਾਂ ਦੀਆਂ ਹੁੰਦੀਆਂ।
ਹਾਂਜੀ, ਉਹ ਵੀਰੇ ਨਹੀਂ ਨਹੀਂ ਉਹ ਅਲੱਗ-ਅਲੱਗ ਲਾਟਰੀ ਦੇ ਅਲੱਗ-ਅਲੱਗ ਡਰਾਅ ਹੁੰਦੇ ਨੇ। ਜਿੱਦਾਂ ਬੰਪਰ ਆਪਣਾ ਹੁਣ ਸਮਰ ਬੰਪਰ ਚੱਲ ਰਿਹਾ, ਸਾਡਾ ਜਿਹੜਾ ਮੇਨ ਆਫਿਸ ਆ, ਜਿਹੜਾ ਹੈੱਡ ਹਾਊਸ ਹੈਗਾ ਲੁਧਿਆਣੇ ਘੰਟਾ ਘਰ ਜੀਟੀਬੀ ਮਾਰਕੀਟ, ਠੀਕ ਆ, ਮਰਾਬਾ 'ਚ। ਤੇ ਬਾਕੀ ਰਾਜੇ ਦੇ ਬਾਗ ਦੇ ਵਿੱਚ ਨਾ ਆਪਣੇ ਨੇੜੇ ਸੁਬਾਨ ਹਸਪੀਟਲ, ਕਿਹੜੀ ਬ੍ਰਦਰ ਅੰਬਾਲਾ ਅੱਖਾਂ ਦਾ ਹਸਪੀਟਲ, ਉੱਥੇ ਸਾਡਾ ਆਫਿਸ ਹੈ, ਠੀਕ ਹੈ। ਉੱਥੇ ਅਸੀਂ ਜਿਵੇਂ ਮੰਨ ਲਓ ਕਿਸੇ ਨੇ ਡੇਟ ਆਫ ਬਰਥ ਨਾਲ ਕੁੰਡਲੀ ਮਿਲਾ ਕੇ ਡੇਟ ਲੈਣੀ, ਉਹ ਅਸੀਂ ਦੇ ਦਿੰਦੇ ਹਾਂ, ਠੀਕ ਹੈ। ਉਹ ਆਪਣਾ ਕਸਟਮਰ ਡੇਟ ਆਫ ਬਰਥ ਲਿਆਵੇ, ਜਨਮ ਦਾ ਟਾਈਮ ਲਿਆ, ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਉਹ ਅਸੀਂ ਉਹਨੂੰ ਟਿਕਟਾਂ ਦਿੰਦੇ ਹਾਂ, ਪ੍ਰੋਵਾਈਡ ਕਰਾਉਣ ਤੇ ਪਰਮਾਤਮਾ ਸੁੱਖ ਰੱਖੇ ਨਾਮ ਵੀ ਲੱਗਦਾ। ਤੁਸੀਂ ਇਹ ਦੇਖੋ ਵੀ ਵਿਸਾਖੀ ਤੋਂ ਲੈ ਕੇ ਹੁਣ ਤੱਕ ਇੱਕ ਮਹੀਨੇ ਦੇ ਵਿੱਚ ਅੱਠ ਲੱਖ ਪਤੀ ਬਣ ਚੁੱਕੇ ਨੇ ਜੀ। ਤੇ ਸਟਾਰਟਿੰਗ ਇਸ ਸਾਲ ਦੀ ਇੱਕੀ ਲੱਖ ਤੋਂ ਕਰੀ ਸੀ, ਉਸ ਤੋਂ ਪਹਿਲਾਂ ਵੀ ਕਾਫੀ ਸਾਡੇ ਕੋਲ ਨਾਮ ਲੱਗੇ।
ਪੰਡਿਤ ਜੀ ਆਹੀ ਕਹਿੰਦੇ ਰਹਿੰਦੇ, ਕੁਛ ਨਵਾਂ ਵੀ ਦੱਸੋ ਨਾ। ਜਦੋਂ ਵੀ ਸੋਸ਼ਲ ਮੀਡੀਆ ਤੇ ਨਾ ਨਾ ਆਹੀ ਬੋਲਦੇ ਰਹਿੰਦੇ ਹੋ।
ਬਾਈ ਜੀ ਆਏ ਕਿਉਂ ਕਹਿੰਦੇ ਰਹੇ ਆ ਤੁਸੀਂ? ਨਹੀਂ
ਮੈਂ ਤੁਹਾਡੇ ਇਹਨਾਂ ਨਾਲ ਗੱਲ ਕਰਦਾ, ਤੁਸੀਂ ਜਾਣਦੇ ਹੋ ਜੀ ਇਹਨਾਂ ਨੂੰ?
ਬਿਲਕੁਲ ਜਾਣਦੇ ਜੀ।
ਕੌਣ ਨੇ?
ਇਹ ਨੇ ਜੀ ਪੰਡਤ ਮਲੇਰਕੋਟਲੇ ਵਾਲੇ ਸਾਡੇ, ਇਹਨਾਂ ਕੋਲ ਵੀ ਡਰਾ ਲੱਗ ਰਹੇ ਨੇ ਸਾਰੇ। ਉਹਨਾਂ ਨੇ ਪੰਜ ਲੱਖ ਦਾ ਲੱਗਿਆ, ਸਾਢੇ ਚਾਰ, ਸਵਾ ਦੋ ਲੱਖ ਸਾਰੇ ਹੀ।
ਸੈਟਿੰਗ ਤਾਂ ਨਹੀਂ ਕਿਤੇ ਤੁਹਾਡੀ? ਸੈਟਿੰਗ ਤਾਂ ਨਹੀਂ?
ਨਹੀਂ, ਕੋਈ ਸੈਟਿੰਗ ਨਹੀਂ ਜੀ।
ਮੈਨੂੰ
ਸਾਈਡ ਨਹੀਂ ਕੋਈ ਰਾਤ ਸਾਡੇ
ਸਾਰੇ
ਸੈਟਿੰਗ ਲੱਗ ਰਹੀ,
ਕੋਲ ਵੀ ਨੱਬੇ ਹਜ਼ਾਰ ਦਾ ਪ੍ਰਾਈਜ਼ ਵੀ ਲੱਗਿਆ।
ਲੋਕ ਹੀ ਨੱਬੇ ਹਜ਼ਾਰ ਦਾ ਪਿਆ, ਸਾਰੇ ਨਾਲ ਲੱਗ ਰਹੇ ਨੇ।
ਧੱਕ ਪਈ ਹੈ।
ਪੂਰੀ ਫੁੱਲ ਧੱਕ ਪਈ ਹੋਈ ਹੈ।
ਲੱਗਦਾ ਪੰਡਤ ਜੀ ਨੇ ਕੋਈ ਗੱਲਬਾਤ ਕਰ ਲਈ ਹੈ ਤੁਹਾਡੇ ਨਾਲ।
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਜੀ। ਕਿਸੇ ਮਰਜ਼ੀ ਨੂੰ ਪੁੱਛ ਲਓ ਇੱਥੇ ਮਲੇਰਕੋਟਲਾ ਮਲੇਰਕੋਟਲਾ ਪੰਡਤ ਜੀ ਪੰਡਤ ਜੀ
ਮਤਲਬ ਮਲੇਰਕੋਟਲੇ ਮਸ਼ਹੂਰ ਨੇ।
ਮਸ਼ਹੂਰ ਨੇ ਪੂਰੇ
ਪੂਰੇ ਫੁੱਲ ਮਸ਼ਹੂਰ ਨੇ ਜੀ। ਇਹ ਇਹਨਾਂ ਦੇ ਮਿੱਤਰ ਦੀ ਦੁਕਾਨ ਆ, ਪੂਰੇ ਪੰਜਾਬ 'ਚ ਮਸ਼ਹੂਰ ਹੈ।
ਮਲੇਰਕੋਟਲੇ ਤਾਂ ਜੀ ਪੂਰੇ ਪੰਜਾਬ 'ਚ ਮਸ਼ਹੂਰ ਨੇ ਜੀ ਇਹ।
ਪੂਰੇ ਪੰਜਾਬ।
ਪੂਰੇ ਪੰਜਾਬ 'ਚ ਬਹੁਤ ਜੀ, ਪੂਰੇ ਪੰਜਾਬ ਕੇ ਹੁਣ ਤਾਂ ਵਰਲਡ ਲੈਵਲ ਤੇ ਮਸ਼ਹੂਰ ਨੇ ਪੰਡਤ ਜੀ।
ਅੱਛਾ
ਹਰ ਜਗ੍ਹਾ ਇਹਨਾਂ ਦੀ ਵੀਡੀਓ ਦੇਖੀ ਜਾਂਦੀ ਹੈ।
ਚਲੋ ਹੋਰ ਵੀ ਉਹ ਹੋਰ ਵੀ ਪਿੱਛੇ ਖੜੇ ਨੇ ਭਾਈ ਸਾਹਿਬ। ਭਾਈ ਸਾਹਿਬ, ਜਾਣਦੇ ਹੋ ਪੰਡਤ ਜੀ ਨੂੰ?
ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਕੌਣ ਨੇ ਇਹ?
ਹਾਂਜੀ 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 ਪੰਡਿਤ ਜੀ ਦਾ ਪੂਰਾ ਨਾਮ ਚੱਲਦਾ ਜੀ। ਪੂਰੇ ਭਰਾ।
ਅੱਛਾ, ਪੂਰਾ ਇਹ ਯਾਰ ਮੈਨੂੰ ਸੈਟਿੰਗ ਸ਼ੂਟਿੰਗ ਕੋਈ ਲੱਗ ਰਹੀ।
ਹਾਂਜੀ ਹਾਂਜੀ ਮਲੇਰਕੋਟਲੇ। ਨਹੀਂ ਨਹੀਂ, ਸੈਟਿੰਗ ਕੋਈ ਨਹੀਂ ਹੈ ਜੀ।
ਉਹ ਸਿੱਧੂ ਮੂਸੇਵਾਲਾ ਦਾ ਗਾਣਾ ਸੀਗਾ, ਡਾਲਰਾਂ ਵਾਂਗੂ ਨਹੀਂ ਨਾਂ ਤੇਰਾ ਚੱਲਦਾ। ਸੋ ਲੋਕ ਕਹਿੰਦੇ ਨੇ ਕਿ ਪੰਡਤ ਜੀ ਦਾ ਨਾਂ ਵੀ ਉਸੇ ਤਰੀਕੇ ਨਾਲ ਚੱਲਦਾ,
ਵੀਰੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸੈਟਿੰਗ ਤੁਸੀਂ ਵੈਸੇ ਕਰ ਲਓਗੇ, ਗ੍ਰਹਿ ਨਾਲ ਰਾਸ਼ੀ ਨਾਲ ਤਾਂ ਨਹੀਂ ਹੁੰਦੀ। ਪੰਡ ਦੀ ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਬਾਈ।
ਪਰ ਕਹਿੰਦੇ ਪੰਡਤ ਦੀ ਪੰਡਤ ਦੀ ਸੈਟਿੰਗ ਤਾਂ ਰਾਸ਼ੀਆਂ ਨਾਲ ਵੀ ਹੈ।
ਨਹੀਂ ਨਹੀਂ, ਕੰਨਿਆ ਰਾਸ਼ੀ ਦਾ ਪ੍ਰਾਈਜ਼ ਲੱਗਿਆ ਪਾਲੀ ਲਾਟਰੀ, ਠੀਕ ਹੈ, ਆਪਣੇ ਪ੍ਰੇਮ ਲਾਟਰੀ ਮੁਕਤਸਰ, ਉਹਦੀ ਕੰਨਿਆ ਰਾਸ਼ੀ ਬਣਦੀ ਹੈ, ਠੀਕ ਹੈ। ਉਸ ਤੋਂ ਬਾਅਦ ਵਿੱਚ ਸ਼ਾਮ ਸੁੰਦਰ ਭਨੋਟ ਜਿਨ੍ਹਾਂ ਕੋਲ ਲੱਗਿਆ ਉਹਦੀ ਕੁੰਭ ਰਾਸ਼ੀ ਬਣਦੀ ਆ।
ਇਹ ਪੰਡਤ ਵੱਲੋਂ ਛਪਾਈ ਹੈ ਕਿ ਸਰਕਾਰੀ ਇਹ?
ਇਹ ਸਰਕਾਰੀ ਹੈ ਜੀ, ਪੰਜਾਬ ਸਰਕਾਰ ਦਾ ਬੰਪਰ ਹੈ, ਢਾਈ ਕਰੋੜ ਦਾ ਇਨਾਮ ਆ, ਛੇ ਲੱਖ ਇਹਦੀ ਟਿਕਟ ਪ੍ਰਿੰਟ ਹੋਈ ਆ, ਇਹ ਤਿੰਨ ਲੱਖ ਇਹ ਚ, ਤਿੰਨ ਲੱਖ ਵੀਹ ਚ।
ਚਲੋ, ਇੰਨੀ ਗਰਮੀ 'ਚ ਸਮਰ ਬੰਪਰ ਹੈ ਜਰਾ, ਹੁਣ ਦੱਸੋ ਕਿਹਦੇ 'ਚ ਲੱਗੂਗਾ ਇਹ?
ਕਿਹੜਾ ਕੁੰਭ ਦੇ ਕੰਨਿਆ?
ਕੁੰਭ ਤੇ ਕੰਨਿਆ
ਕੁੰਭ ਤੇ ਕੰਨਿਆ
ਕੁੰਭ ਤੇ ਕੰਨਿਆ ਵਾਲਿਓ, ਘਰ ਨਾ ਸੌ ਜਾਇਓ ਕਿਤੇ, ਛੇਤੀ ਛੇਤੀ ਆ ਜਾਓ, ਪੰਡਤ ਕਰੋੜਾ ਬਣਦਾ ਪਿਆ ਹੈ।
ਸੱਤਵੇਂ ਮਹੀਨੇ ਤੱਕ ਡਰਾਅ ਨੇ ਕੁੰਭ ਤੇ ਕੰਨਿਆ। ਇੱਕ ਤੁਹਾਨੂੰ ਹੋਰ ਦੱਸ ਦੇਣਾ, ਆਹ ਦੇਖੋ ਬਾਈ ਜੀ, ਜਿਹੜੀ ਆਹ ਟਿਕਟ ਆ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ, ਸੱਤ ਜੂਨ ਇਹਦਾ ਡਰਾਅ ਆ।
ਇਹ ਵੀ ਦਿਖਾਓ ਕਿਹੜੀ ਆ।
ਦਸ ਹਜ਼ਾਰ ਏ ਦੀ ਟਿਕਟ ਆ, ਦਸ ਹਜ਼ਾਰ ਬੀ ਦੀ ਟਿਕਟ ਆ। ਟੋਟਲ ਜੇ ਮੰਨ ਲਓ ਬੰਦਾ ਏ ਵੀ ਪਾਉਂਦਾ ਤਾਂ ਦਸ ਹਜ਼ਾਰ ਰਹਿ ਗਈ। ਦਸ ਹਜ਼ਾਰ ਚ ਕੋਈ ਬੰਦਾ ਪੰਜ ਵੀ ਪਾਊਗਾ, ਕੋਈ ਦਸ ਵੀ ਪਾਊਗਾ। ਬੰਦੇ ਕਿੰਨੇ ਕੁ ਰਹਿ ਗਏ ਐਂਡਿੰਗ ਤੇ? ਪੰਜ ਹਜ਼ਾਰ ਬੰਦਾ ਰਹਿ ਗਿਆ। ਪੰਜ ਹਜ਼ਾਰ ਦੇ ਬੰਦੇ ਦੇ ਵਿੱਚੋਂ ਤਿੰਨ ਹਜ਼ਾਰ ਬੰਦਾ ਕੁੰਭ ਰਾਸ਼ੀ ਪਾਉਣ ਵਾਲਾ ਆਊਗਾ, ਮੇਰਾ ਨਾਮ ਤਾਂ ਕੁੰਭ ਜੀ ਲੱਗੂਗਾ ਨਾ।
ਬਿਲਕੁਲ ਬਿਲਕੁਲ। ਜੇ ਤੁਹਾਨੂੰ ਨਛੱਤਰਾਂ ਤੇ, ਜੇ ਤੁਹਾਨੂੰ ਆਪਣੇ ਵਿਸ਼ ਭਾਗਯ ਤੇ, ਜਾਂ ਇਹ ਤੁਹਾਨੂੰ ਕੈਲਕੂਲੇਸ਼ਨ ਜੋ ਇੱਕ ਜੋਤਿਸ਼ੀ ਕੱਢਦੇ ਨੇ, ਉਹ ਕੈਲਕੂਲੇਸ਼ਨ ਤੇ ਵਿਸ਼ਵਾਸ ਹੈ, ਜੇ ਨਹੀਂ ਹੈ ਤਾਂ ਫਿਰ ਰਹਿਣ ਦਿਓ। ਜੇ ਵਿਸ਼ਵਾਸ ਹੈ ਤੇ ਇੱਕ ਵਾਰ ਆਪਣੀ ਕਿਸਮਤ ਜ਼ਰੂਰ ਅਜਮਾਓ।
ਤੇ ਇੱਕ ਗੱਲ ਉਹਨੂੰ ਹੋਰ ਦੱਸਦਾ, ਦੇਖੋ ਜੇ ਤਾਂ ਤੁਹਾਨੂੰ ਵਿਸ਼ਵਾਸ ਹੈਗਾ, ਠੀਕ ਹੈ, ਰਾਸ਼ੀਆਂ ਦਾ ਤਾਂ ਮੇਰੇ ਕੋਲ ਆਜੋ ਪੰਡਤ ਕੋਲ। ਕਈ ਬੰਦੇ ਇਸ ਚੀਜ਼ ਤੇ ਬਲੀਵ ਨਹੀਂ ਕਰਦੇ, ਠੀਕ ਹੈ, ਵੀ ਇਹ ਅਸੀਂ ਯਾਰ ਕੁਛ ਨਹੀਂ, ਤਾਂ ਸਿੱਧੀ ਟਿਕਟ ਪਾਉਣੀ ਆ।
ਹਾਂ।
ਤਾਂ ਬੱਸ ਸਟੈਂਡ ਦੇ ਵਿੱਚ ਜੇਕੇ ਲੋਟਰੀ ਸਟਾਲ ਆ, ਜਿਹੜਾ ਬਹੁਤ ਪੁਰਾਣਾ ਸਟਾਲ ਆ। ਸਾਡੀ ਪੂਰੀ ਜ਼ਿੰਮੇਵਾਰੀ ਆ, ਭਨੋਟ ਇੰਟਰਪ੍ਰਾਈਜ਼ ਦੀ ਜ਼ਿੰਮੇਵਾਰੀ ਆ। ਤੁਸੀਂ ਉਰੋਂ ਡਾਇਰੈਕਟ ਟਿਕਟ ਲੈ ਕੇ ਜਾ ਸਕਦੇ ਹੋ। ਕਈਆਂ ਕੋਲ ਟਾਈਮ ਘੱਟ ਹੁੰਦਾ, ਅਗਲਾ ਕਹਿੰਦਾ ਯਾਰ ਸਾਨੂੰ ਦੋ ਘੰਟੇ ਵੇਟਿੰਗ ਕਰਨੀ ਪੈਂਦੀ ਆ। ਬੱਸ ਸਟੈਂਡ ਤੋਂ ਜਾਂ ਤੁਸੀਂ ਆਉਣਾ, ਪਹਿਲਾਂ ਜੇਕੇ ਲੋਟਰੀ ਸਟਾਲ ਆਉਂਦਾ, ਉੱਥੇ ਟਿਕਟ ਪਾਓ, ਆਹ ਬੰਦਾ ਹੁੰਦਾ, ਬੋਰਡ ਦੇਖ ਲਓ, ਠੀਕ ਹੈ, ਉਦੋਂ ਤੁਸੀਂ ਡਾਇਰੈਕਟ ਟਿਕਟ ਲੈ ਜਾਓ, ਕੋਈ ਚੱਕਰ ਹੀ ਨਹੀਂ ਹੈਗਾ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਪਰ ਜੇ ਕੋਈ ਖੋਣਾ ਆਪਣੇ ਪਾਉਣਾ ਤਾਂ ਉਹਨੂੰ ਟਾਈਮ ਲੈਣਾ ਪਊਗਾ, ਕੱਢਣਾ ਪਊਗਾ। ਘਰੇ ਬੈਠੇ ਨੂੰ ਕੋਈ ਪੈਸਾ ਨਹੀਂ ਸਿੱਟ ਗਿਆ ਜਾਂਦਾ, ਆਉਂਗੇ ਟਿਕਟ ਪਾਉਂਗੇ ਤਾਂ ਨਾਮ ਲੱਗੂਗਾ।
ਸੋ ਘੁੰਮਣ ਵਾਲੀ ਕੁਰਸੀ ਤੇ ਤੇ ਘੁੰਮਣ ਵਾਲੇ ਪੱਖੇ ਦੇ ਥੱਲੇ ਨਹੀਂ ਬਹਿਣਾ। ਜੇ ਬਣਨਾ ਕਰੋੜਪਤੀ ਤੇ ਪੰਡਤ ਕੋਲ ਆਉਣਾ ਹੀ ਪੈਣਾ।
ਵੀਰੇ ਖੁਦ ਪੰਡਿਤ ਗਰਮੀ 'ਚ ਘੁੰਮ ਰਿਹਾ ਕਰੋੜਪਤੀ ਬਣਾਉਣ ਵਾਲਾ, ਨਾਲੇ ਪਰਮਾਤਮਾ ਸਾਰਾ ਕੁਝ ਦਿੱਤਾ ਹੋਇਆ, ਠੀਕ ਹੈ, ਫਿਰ ਫਿਰ ਰਿਹਾ, ਕਿਉਂ ਫਿਰ ਰਿਹਾ?
ਅੱਛਾ, ਬਿਲਕੁਲ ਜੀ।
ਬੰਦਾ ਲੱਭ ਰਿਹਾ ਵੀ ਕੋਈ ਕਰੋੜਪਤੀ ਵਾਲਾ ਮਿਲ ਜਾਵੇ।
ਜੇ ਬਣਨਾ ਕਰੋੜਪਤੀ ਤੇ ਤੁਹਾਨੂੰ ਮਲੇਰਕੋਟਲੇ ਆਉਣਾ ਪੈਣਾ।